Tarntarn ਸਿਵਲ ਸਰਕਾਰੀ ਹਸਪਤਾਲ 'ਚ ਅੱਜ ਦਿਵਿਆਂਗ ਲੋਕਾਂ ਲਈ ਵਿਸ਼ੇਸ਼ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ Tarntarn ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਪੁੱਜੇ।
ਅੱਜ ਦਾ ਕੀ ਇਸ ਸੰਬੰਧ 'ਚ ਮਨਾਇਆ ਗਿਆ?
ਅੱਜ ਸਾਡੇ Tarntarn ਸਾਰੇ ਸਾਡੇ ਡਾਕਟਰ ਸਾਹਿਬਾਨ, ਐਸਐਮਓ, ਸਿਵਲ ਸਰਜਨ, ਸਾਡੇ ਡੀਐਸਓ ਸਾਹਿਬ, ਸੀਡੀਪੀਓ ਸਾਹਿਬ ਤੇ ਸਾਰਾ ਹੀ ਜਿੰਨਾ ਵੀ ਸਾਡਾ ਅਮਲਾ ਫੈਲਾ ਆ ਹੈਲਥ ਡਿਪਾਰਟਮੈਂਟ ਦਾ, ਉਹਨਾਂ ਦੇ ਸਹਿਯੋਗ ਦੇ ਨਾਲ ਵਿਸ਼ਵ ਦਿਵਿਆਂਗ ਦਿਨ ਜਿਹੜਾ ਅੱਜ ਮਨਾਇਆ ਗਿਆ। ਤੇ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਬੱਚੇ ਕੰਨਾਂ ਤੋਂ ਸੁਣਨ ਤੋਂ ਅਸਮਰਥ ਨੇ, ਬੋਲਣ ਤੋਂ ਅਸਮਰਥ ਨੇ ਜਾਂ ਅੱਖਾਂ ਤੋਂ ਬਲਾਈਂਡ ਨੇ ਜਾਂ ਪੋਲੀਓ ਆ, ਕਿਸੇ ਵੀ ਤਰ੍ਹਾਂ ਜਿਹੜਾ ਕੋਈ ਦਿਵਿਆਂਗ ਆ, ਉਹਨਾਂ ਦੇ ਕਾਰਡ ਬਣਾਏ ਜਾ ਰਹੇ ਆ। ਤੇ ਅੱਜ ਬੱਚਿਆਂ ਨੇ ਇੱਥੇ ਬੜੀ ਵਧੀਆ ਪਰਫਾਰਮੈਂਸ ਕੀਤੀ ਆ, ਇੱਕ ਮੈਸੇਜ ਦਿੱਤਾ ਕਿ ਭਾਵੇਂ ਕੋਈ ਜਿੰਨਾ ਮਰਜ਼ੀ ਅੰਗਹੀਣ ਹੋਵੇ, ਦੱਬਿਆ ਹੋਵੇ, ਜਦੋਂ ਮਿਹਨਤ ਕਰੇ ਤੇ ਪਰਮਾਤਮਾ ਉਹਨੂੰ ਬੁਲੰਦੀਆਂ ਤੱਕ ਲੈ ਕੇ ਜਾਂਦਾ। ਸਾਡੇ ਬੱਚਿਆਂ ਨੇ ਪੰਜਾਬ ਲੈਵਲ ਤੱਕ ਕਈ ਪੁਜੀਸ਼ਨਾਂ ਲੈ ਕੇ ਆਏ ਆ, ਜਿਹਦੇ ਵਿੱਚ ਬੱਚਿਆਂ ਨੇ ਰੇਸ ਦੇ ਵਿੱਚ ਵੀ ਕਈ ਬੱਚੇ ਫਸਟ ਪੋਜੀਸ਼ਨ ਲੈ ਕੇ ਆਏ ਤੇ ਆਲ ਓਵਰ 23 ਜ਼ਿਲ੍ਹਿਆਂ ਦੇ ਵਿੱਚੋਂ ਪੂਰੇ ਪੰਜਾਬ ਚੋਂ ਸਾਡਾ Tarntarn ਜ਼ਿਲ੍ਹਾ ਜਿਹੜਾ ਉਹ ਚੌਥੇ ਨੰਬਰ ਤੇ ਆਇਆ ਦਿਵਿਆਂਗ ਬੱਚਿਆਂ ਦੀਆਂ ਗੇਮਾਂ ਦੇ ਵਿੱਚੋਂ। ਤੇ ਪਹਿਲਾਂ ਤਾਂ ਮੈਂ ਇਹਨਾਂ ਬੱਚਿਆਂ ਨੂੰ ਵੀ ਵਧਾਈ ਦਿੰਦਾ, ਇਹਨਾਂ ਦੇ ਅਧਿਆਪਕਾਂ ਨੂੰ ਵੀ ਵਧਾਈ ਦਿੰਦਾ, ਜਿਹੜੇ ਅਧਿਆਪਕ ਇਹਨਾਂ ਨੂੰ, ਜਿਹੜੇ ਬੱਚੇ ਬੋਲਣ ਤੋਂ ਸੁਣਨ ਤੋਂ ਅਸਮਰਥ ਨੇ, ਬਲਾਈਂਡ ਨੇ, ਉਹਨਾਂ ਨੂੰ ਪੜ੍ਹਾਉਂਦੇ ਆ, ਇਸ਼ਾਰਿਆਂ ਦੇ ਨਾਲ ਸਮਝਾਉਂਦੇ ਆ। ਇਹ ਬੱਚੇ ਸਾਰਾ ਕੁਝ ਸਮਝਦੇ ਆ, ਪਰਮਾਤਮਾ ਦਾ ਰੱਬ ਦਾ ਰੂਪ ਨੇ ਇਹ ਬੱਚੇ। ਇਹ ਮੈਂ ਉਹਨਾਂ ਮਾਪਿਆਂ ਨੂੰ ਤੇ ਆਂਢ ਗੁਆਂਢ ਜਿਨ੍ਹਾਂ ਦੇ ਇਸ ਤਰ੍ਹਾਂ ਦੇ ਬੱਚੇ ਬਲਾਈਂਡ ਦਿਵਿਆਂਗ ਹੁੰਦੇ ਆ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਕਈ ਵਾਰ ਇਗਨੋਰ ਕਰਦੇ ਆ ਮਾਪੇ ਵੀ, ਆਂਢ ਗੁਆਂਢ ਵਾਲੇ ਵੀ, ਇਹਨਾਂ ਬੱਚਿਆਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਇਹ ਰੱਬ ਦਾ ਰੂਪ ਹੁੰਦੇ ਆ ਬੱਚੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਬੱਚੇ ਕੋਈ ਇਹਨਾਂ ਦੀ ਬੜੀ ਵੱਡੀ ਭਗਤੀ ਆ ਤੇ ਇਹ ਮਾਪਿਆਂ ਤੋਂ, ਆਪਦੇ ਰਿਸ਼ਤੇਦਾਰਾਂ ਤੋਂ ਸੇਵਾ ਕਰਾਉਣ ਲਈ ਪੈਦਾ ਹੁੰਦੇ ਆ ਤੇ ਸਾਨੂੰ ਇਹਨਾਂ ਦਾ ਖਿਆਲ ਰੱਖਣਾ ਚਾਹੀਦਾ ਇਹਨਾਂ ਬੱਚਿਆਂ ਦਾ। ਕਈ ਵਾਰ ਕੀ ਹੁੰਦਾ ਹੈ, ਕਈ ਜਿਹੜੇ ਛੋਟੇ ਬੱਚੇ ਹੁੰਦੇ ਆ ਉਹ ਵੀ ਮਜ਼ਾਕ ਕਰਦੇ ਆ, ਇਹਨਾਂ ਬੱਚਿਆਂ ਨੂੰ ਮਜ਼ਾਕ ਨਹੀਂ ਕਰਨਾ ਚਾਹੀਦਾ। ਇਹ ਰੱਬ ਦਾ ਦੂਜਾ ਰੂਪ ਨੇ, ਧਰਤੀ ਤੇ ਤੁਰਿਆ ਫਿਰਦਾ ਇਹ ਰੱਬ ਆ ਤੇ ਸਾਨੂੰ ਇਹਨਾਂ ਬੱਚਿਆਂ ਨੂੰ ਪਿਆਰ ਕਰਨਾ ਚਾਹੀਦਾ ਤੇ ਮਾਪਿਆਂ ਨੂੰ ਇਹ ਚਾਹੀਦਾ ਕਿ ਇਹਨਾਂ ਬੱਚਿਆਂ ਨੂੰ ਜਿੱਥੇ ਜਿੱਥੇ ਸਕੂਲ ਬਣੇ ਨੇ ਦਿਵਿਆਂਗ ਬੱਚਿਆਂ ਦੇ, ਉੱਥੇ ਇਹਨਾਂ ਬੱਚਿਆਂ ਨੂੰ ਪੜ੍ਹਾਈ ਕਰਾਉਣ। ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਇਹਨਾਂ ਦਿਵਿਆਂਗ ਬੱਚਿਆਂ ਵਾਸਤੇ ਵੀ ਜਿਹੜਾ ਕੋਟਾ ਵੱਖਰਾ ਆ, ਉਹ ਇਹਨਾਂ ਦਾ ਹੱਕ ਇਹਨਾਂ ਬੱਚਿਆਂ ਨੂੰ ਦੇਣਗੇ। ਤੇ ਕਈ ਤਰ੍ਹਾਂ ਦੀਆਂ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ, ਜਿਹਦੇ ਵਿੱਚ ਐਰਕਾਂ ਜਿਹੜਾ ਵਜ਼ੀਫੇ ਵੀ ਇਹਨਾਂ ਬੱਚਿਆਂ ਨੂੰ ਦਿੱਤੇ ਗਏ ਆ। ਹੋਰ ਕਈ ਤਰ੍ਹਾਂ ਦੀ ਇਹਨਾਂ ਬੱਚਿਆਂ ਦੀ ਮਦਦ ਸਰਕਾਰ ਵੱਲੋਂ ਕੀਤੀ ਗਈ ਆ। ਤੇ ਮੈਂ ਇਹੋ ਬੇਨਤੀ ਕਰੂੰਗਾ ਕਿ ਇਹ ਨਾ ਸੋਚੋ ਕਿ ਜੇ ਕਿਸੇ ਦੇ ਘਰੇ, ਇਹ ਤਾਂ ਪਰਮਾਤਮਾ ਦੀ ਦੇਣ ਆ, ਜੇ ਸਹੀ ਤੰਦਰੁਸਤ, ਇਹ ਪਹਿਲਾਂ ਤਾਂ ਇਹੋ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਹਰ ਘਰ ਦੇ ਵਿੱਚ ਤੰਦਰੁਸਤੀ ਬੱਚਾ ਪੈਦਾ ਹੋਵੇ। ਜੇ ਕਿਤੇ ਰੱਬ ਨਾ ਕਰੇ ਕਿਸੇ ਦੇ ਘਰੇ ਦਿਵਿਆਂਗ ਬੱਚਾ ਪੈਦਾ ਹੁੰਦਾ ਤੇ ਉਹਦੀ ਸੇਵਾ ਕਰਨੀ ਚਾਹੀਦੀ ਹੈ, ਬੱਚੇ ਦੀ ਪੜ੍ਹਾਉਣਾ ਲਿਖਾਉਣਾ ਚਾਹੀਦਾ। ਇਹਨਾਂ ਬੱਚਿਆਂ ਲਈ ਸਕੂਲ ਖੁੱਲ੍ਹੇ ਆ, ਜਿਹੜੇ ਸਕੂਲ ਇਹਨਾਂ ਬੱਚਿਆਂ ਲਈ ਸਰਕਾਰ ਨੇ ਜਾਂ ਕਈ ਪ੍ਰਾਈਵੇਟ ਸੰਸਥਾਵਾਂ ਵੀ ਮਦਦ ਕਰਦੀਆਂ ਪਈਆਂ ਖੋਲ੍ਹੇ ਆ, ਉੱਥੇ ਬੱਚਿਆਂ ਨੂੰ ਸਾਨੂੰ ਇਹਨਾਂ ਨੂੰ ਵਿੱਦਿਆ ਜਿਹੜੀ ਆ ਉਹ ਵਿੱਦਿਆ ਗ੍ਰਹਿਣ ਕਰਾਉਣੀ ਚਾਹੀਦੀ ਆ। ਤੇ ਜੇ ਬੱਚਾ ਪੜ੍ਹ ਲਿਖ ਜਾਵੇ ਤੇ ਬੱਚਾ ਆਟੋਮੈਟਿਕਲੀ ਆਪੇ ਆਪਣੇ ਮੁਕਾਮ ਨੂੰ ਹਾਸਲ ਕਰਨ ਦੇ ਵਿੱਚ ਸਮਰੱਥ ਹੋ ਜਾਏ।
ਸਰ, ਇੱਕ ਵੇਖਣ ਨੂੰ ਮਿਲਿਆ ਇੱਥੇ ਕੋਈ ਦਿਵਿਆਂਗਾਂ ਦਾ ਕਿ ਸਾਈਕਲ ਸਾਨੂੰ ਬਾਕੀ ਪੈਨਸ਼ਨ ਤੇ ਹੈਗੀ ਆ, ਬਹੁਤ ਸਾਰੇ ਸਾਈਕਲ ਦੀ ਡਿਮਾਂਡ ਕੀਤੀ ਜਾ ਰਹੀ ਹੈ।
ਸਾਈਕਲ ਕੋਈ ਗੱਲ ਨਹੀਂ, ਡੀ ਸਾਹਿਬ ਨਾਲ ਮੈਂ ਕਰਕੇ ਮਸ਼ਵਰਾ, ਰੈੱਡ ਕਰਾਸ ਦੇ ਵਿੱਚੋਂ ਇਹਨਾਂ ਬੱਚਿਆਂ ਲਈ ਕਈ ਬੱਚਿਆਂ ਨੂੰ ਦਿੱਤੇ ਵੀ ਆ ਪਿਛਲੇ ਸਮੇਂ 'ਚ, ਜਿਹੜੇ ਕੋਈ ਬੱਚੇ ਰਹਿੰਦੇ ਆ ਉਹਨਾਂ ਨੂੰ ਵੀ ਅਸੀਂ ਬੈਟਰੀ ਵਾਲੇ ਜਾਂ ਦੂਜੇ ਜਿਹੜੇ ਸਾਈਕਲ ਹੈ ਉਹ ਦਵਾਵਾਂਗੇ।
ਇਸ ਸਾਲ ਦੇ ਕਿੰਨੇ ਅੰਤਰਰਾਸ਼ਟਰੀ ਜਿਹੜੇ ਦਿਵਸ ਤੇ ਕਿੰਨੇ ਬੱਚਿਆਂ ਨੂੰ ਜਿਹੜਾ ਅਰਜ਼ੀਆਂ ਤੁਹਾਡੇ ਕੋਲ ਕਿੰਨੀਆਂ ਭਾਲ ਕੀਤੀ?
ਦੇਖੋ, ਬੱਚੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ, ਪਰ 3500 ਦੇ ਕਰੀਬ ਜਿਹੜੇ ਨਹੀਂ ਸਾਡੇ ਕਈ ਵੱਡੇ ਵੀ ਆ ਦਿਵਿਆਂਗਜਨ, ਕਈਆਂ ਨੂੰ ਪੋਲੀਓ ਆ, 3500 ਦੇ ਕਰੀਬ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ ਨਹੀਂ ਆਏ ਆਪਦੇ ਕਾਰਡ ਬਣਾਉਣ ਲਈ ਲਾਭਪਾਤਰੀ, ਇਹ ਇਸੇ ਕਾਰਡ ਬਣਨ ਦੇ ਨਾਲ ਕਈ ਤਰ੍ਹਾਂ ਦੀਆਂ ਸਰਕਾਰੀ ਸਹੂਲਤਾਂ ਤੋਂ ਵਾਂਝੇ ਰਹਿ ਜਾਂਦੇ ਆ। ਇਹ ਇਕੱਲਾ ਇਹ ਨਹੀਂ ਹੁੰਦਾ ਕਿ 50% ਤੋਂ ਵੱਧ ਆ ਤੇ ਪੈਨਸ਼ਨ ਲੱਗਣੀ ਆ, ਇਕੱਲੀ ਪੈਨਸ਼ਨ ਲਈ ਨਹੀਂ, ਰੇਲਵੇ ਦੇ ਵਿੱਚ ਸਫ਼ਰ ਫ੍ਰੀ ਹੁੰਦਾ ਆ, ਹੋਰ ਕਈ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਉਹ ਫ੍ਰੀ ਮਿਲ ਜਾਂਦੀਆਂ, ਇਲਾਜ ਫ੍ਰੀ ਹੁੰਦਾ। ਜੇ ਕੋਈ ਭਾਵੇਂ 10% ਆ 20% ਆ ਦਿਵਿਆਂਗਜਨ, ਉਹਨੂੰ ਆਪਦਾ ਕਾਰਡ ਜ਼ਰੂਰ ਸਰਕਾਰੀ ਤੌਰ 'ਤੇ ਬਣਾਉਣਾ ਚਾਹੀਦਾ ਤਾਂ ਜੋ ਉਹ ਸਹੂਲਤਾਂ ਤੋਂ ਵਾਂਝਾ ਨਾ ਰਹਿ ਜਾਵੇ। ਸਹੂਲਤਾਂ ਸਰਕਾਰ ਦੀਆਂ ਜਿਹੜੀਆਂ ਉਹਨੂੰ ਲੈਣੀਆਂ ਚਾਹੀਦੀਆਂ।
ਆਹ ਜਿਹੜਾ ਬਜਟ ਪੇਸ਼ ਹੋਇਆ ਭਾਰਤ ਦਾ, ਕੇਂਦਰ ਸਰਕਾਰ ਦਾ।
ਉਹ ਪੰਜਾਬ ਨੂੰ ਤੇ ਪਹਿਲਾਂ ਵੀ ਕੇਂਦਰ ਸਰਕਾਰ ਨੂੰ ਅਣਗੌਲਿਆ ਹੀ ਰੱਖਿਆ ਗਿਆ, ਤੇ ਜਿਵੇਂ ਉਹ ਕਹਿੰਦੇ ਹੁੰਦੇ ਮਤਰਈ ਮਾਂ ਵਾਲਾ, ਵਾਕਈ ਮਤਰਈ ਮਾਂ ਵਾਲਾ ਸਲੂਕ ਕੀਤਾ ਵਾ ਇਸ ਬਜਟ ਦੇ ਵਿੱਚ ਪੰਜਾਬ ਲਈ, ਅੱਖੋਂ ਪਰੋਖੇ ਕੀਤਾ ਗਿਆ ਪੰਜਾਬ ਨੂੰ। ਤੇ ਪਹਿਲਾਂ ਵੀ ਬੀਜੇਪੀ ਮੋਦੀ ਸਰਕਾਰ ਨੇ ਪੰਜਾਬ ਨਾਲ ਧੱਕੇਸ਼ਾਹੀ ਕੀਤੀ ਹੈ, ਤੇ ਹੁਣ ਫੇਰ ਇਸ ਬਜਟ ਦੇ ਵਿੱਚ ਵੀ ਨਾ ਤੇ ਕਿਸਾਨ ਦਾ ਸੋਚਿਆ ਗਿਆ, ਨਾ ਵਪਾਰੀ ਦਾ ਸੋਚਿਆ ਗਿਆ, ਨਾ ਆਮ ਵਰਗ ਦਾ ਕਿਸੇ ਦਾ ਸੋਚਿਆ ਗਿਆ। ਬਹੁਤਾ ਧੱਕਾ ਪੰਜਾਬ ਨਾਲ ਬੀਜੇਪੀ ਸਰਕਾਰ, ਮੋਦੀ ਸਰਕਾਰ ਕਰ।
ਸਰ, ਵੇਖਣ ਨੂੰ ਮਿਲਿਆ ਚੰਡੀਗੜ੍ਹ ਦੀ ਮੇਅਰ ਚੋਣ ਕੀ ਮੰਨਦੇ ਜੋ ਲੋਕ ਸਭਾ ਹੁਣ ਆ ਰਹੀ?
ਦੇਖੋ, ਇਹ ਪਹਿਲੀ ਵਾਰ ਹੋਇਆ ਇਸ ਤਰ੍ਹਾਂ, ਜਿਸ ਤਰ੍ਹਾਂ ਇਹਨਾਂ ਨੇ ਕੌਂਸਲਰਾਂ ਦੀਆਂ ਜਿਹੜੀਆਂ ਵੋਟਾਂ ਰੱਦ ਕੀਤੀਆਂ, ਜਿਹੜੀਆਂ 16 ਵੋਟਾਂ ਬੀਜੇਪੀ ਨੂੰ ਪਈਆਂ ਤੇ ਉਹ ਸਾਰੀਆਂ ਦੀਆਂ ਸਾਰੀਆਂ ਸਹੀ ਚੁਣੇ ਹੋਏ ਨੁਮਾਇੰਦੇ ਨੇ ਕੌਂਸਲਰ, ਤੇ ਇਹ ਨਹੀਂ ਵੀ ਇੱਕ ਇੱਕ ਘਰਾਂ ਦੇ ਚੁਣੇ, ਦੋ ਦੋ ਤਿੰਨ ਤਿੰਨ ਨਾਲ ਚਾਰ ਚਾਰਾਂ ਦੇ ਚੁਣੇ ਨੁਮਾਇੰਦੇ ਵੀ ਹੈਗੇ ਆ ਚੰਡੀਗੜ੍ਹ ਦੇ ਵਿੱਚ ਕੌਂਸਲਰ, ਜਿਨ੍ਹਾਂ ਨੇ 20 ਵੋਟਾਂ ਪਾਈਆਂ ਆਮ ਆਦਮੀ ਪਾਰਟੀ ਦੇ ਹੱਕ 'ਚ। ਉਹ 20 ਚੋਂ 8 ਜਿਹੜੀਆਂ ਉਹ ਕੈਂਸਲ ਹੋ ਗਈਆਂ, ਉਹ ਗਲਤ ਪੈ ਗਈਆਂ, ਤੇ ਜਿਹੜੀਆਂ 16 ਬੀਜੇਪੀ ਨੂੰ ਪਈਆਂ ਉਹ ਬਿਲਕੁਲ ਸਹੀ ਪਈਆਂ। ਉਹ ਤੇ ਸ਼ਰੇਆਮ ਆਪਾਂ ਵੀਡੀਓ ਦੇ ਵਿੱਚ ਵੀ ਵੇਖਿਆ ਕਿ ਜਿਹੜਾ ਅਬਜ਼ਰਵਰ ਆ, ਪ੍ਰੈਜ਼ਾਈਡਿੰਗ ਅਫਸਰ ਆ, ਉਹਨੇ ਸ਼ਰੇਆਮ ਕਾਂਟੇ ਮਾਰ ਮਾਰ ਕੇ ਵੋਟਾਂ ਰੱਦ ਕੀਤੀਆਂ, ਲੋਕਤੰਤਰ ਦਾ ਘਾਣ ਕੀਤਾ। ਵੇਖੋ, ਕਦੀ ਇਸ ਤਰ੍ਹਾਂ ਨਹੀਂ ਹੋਇਆ। ਆਪਾਂ ਵੇਖਦੇ ਨੇ ਪਿਛਲੇ ਸਮੇਂ 'ਚ ਬੂਥ ਕੈਪਚਰ ਹੁੰਦੇ ਰਹੇ ਆ, ਖਰੀਦੋ ਫਰੋਖਤ ਹੁੰਦੀ ਰਹੀ ਆ ਉਮੀਦਵਾਰਾਂ ਦੀ, ਪਰ ਆਹ ਜਿਹੜਾ ਆਹ ਕੰਮ ਹੋਇਆ ਨਾ, ਇਹ ਪਹਿਲੀ ਵਾਰ ਨਿਵੇਕਲੀ ਜਿਹੜੀ ਪਹਿਲ ਕਦਮੀ ਕੀਤੀ ਗਈ ਆ, ਧੱਕੇਸ਼ਾਹੀ ਦਾ ਬੜਾ ਵੱਡਾ ਡਿਕਟੇਟਰਸ਼ਿਪ ਕੀਤੀ ਗਈ ਆ। ਇਹ ਤੇ ਹਿਟਲਰ ਵਾਲਾ ਕੰਮ ਹੋ ਗਿਆ ਵੀ ਸਾਡਾ ਰਾਜ ਆ, ਅਸੀਂ ਜੋ ਮਰਜ਼ੀ ਕਰੀਏ।
ਆਉਂਦੀ ਆ ਜਿਹੜੀ ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ ਆਮ ਪਾਰਟੀ?
ਵੇਖੋ, ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਪੰਜਾਬ ਦੀਆਂ 13 ਦੀਆਂ 13 ਆਮ ਆਦਮੀ ਪਾਰਟੀ ਜਿੱਤੂ। ਚੰਡੀਗੜ੍ਹ ਵਾਲੀ ਵੀ ਜਿਹੜੀ ਆ, ਉਹ ਲੋਕ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦੇਣਗੇ। 14 ਸੀਟਾਂ ਜਿਹੜੀਆਂ ਇਹ ਪੰਜਾਬ ਵਾਲੀ ਤੇ ਚੰਡੀਗੜ੍ਹ ਵਾਲੀ, ਅਸੀਂ ਤੇ ਆਪਦੇ ਪੰਜਾਬ ਦੀ ਤੇ ਚੰਡੀਗੜ੍ਹ ਦੀ ਗੱਲ ਕਰ ਸਕਦੇ ਹਾਂ। 14 ਦੀਆਂ 14 ਸੀਟਾਂ ਆਮ ਆਦਮੀ ਪਾਰਟੀ ਨੂੰ ਲੋਕ ਜਿਤਾਉਣਗੇ। ਲੋਕਾਂ ਨੂੰ ਇਹ ਪਤਾ ਲੱਗ ਚੁੱਕਾ ਵਾ ਵੀ ਅਕਾਲੀ ਦਲ, ਕਾਂਗਰਸ ਜਾਂ ਬੀਜੇਪੀ, ਇਹ ਸਰਕਾਰਾਂ ਜਦੋਂ ਵੀ ਬਣਦੀਆਂ ਰਹੀਆਂ, ਇਹ ਧੱਕੇਸ਼ਾਹੀ ਕਰਦੀਆਂ ਰਹੀਆਂ, ਲੋਕਾਂ ਨਾਲ ਪਰਚੇਚਾਰੀ ਸਿਸਟਮ ਚਲਾਉਂਦੀਆਂ ਰਹੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਆ, ਲੋਕਾਂ ਨੂੰ ਨਿਆਂ ਮਿਲਣ ਦੀ ਆਸ ਹੋਈ ਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਵਾਕਈ ਇੱਕੋ ਇੱਕ ਪਾਰਟੀ ਆ, ਇੱਕੋ ਇੱਕ ਸਰਕਾਰ ਆ, ਆਮ ਆਦਮੀ ਪਾਰਟੀ, ਜਿਹੜੀ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ। ਧੰਨਵਾਦ।
ਅੱਜ ਅੰਤਰਰਾਸ਼ਟਰੀ ਦਿਵਿਆਂਗ ਦਿਵਸ ਆ, ਜਿਹੜਾ ਕਿ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਅਤੇ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਵੱਲੋਂ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਨਾਲ ਇੱਥੇ Tarntarn ਸਿਵਲ ਹਸਪਤਾਲ ਲਾਇਆ ਗਿਆ ਵਾ, ਜਿੱਥੇ ਕਿ ਜਿਹੜੇ ਵੀ ਡਿਸੇਬਲਡ ਵਿਅਕਤੀ ਨੇ ਉਹਨਾਂ ਨੂੰ UDID ਜਿਹੜਾ ਨੰਬਰ ਆ, ਉਹ ਉਹਨਾਂ ਦਾ ਜਾਰੀ ਕੀਤਾ ਜਾਣਾ, ਸਰਟੀਫਿਕੇਟ ਦਿੱਤਾ ਜਾਣਾ ਵਾ, ਤਾਂ ਕਿ ਜੋ ਵੀ ਸਰਕਾਰ ਵੱਲੋਂ ਮਿਲਦੀਆਂ ਸਹੂਲਤਾਂ ਨੇ ਉਹ ਪ੍ਰਾਪਤ ਕਰ ਸਕਣ। ਸੋ ਲਗਭਗ ਪਿਛਲੇ ਸਮੇਂ ਦੇ ਦੌਰਾਨ 20,000 ਐਪਲੀਕੇਸ਼ਨਾਂ ਜਿਹੜੀਆਂ ਇੱਥੇ ਆਈਆਂ ਨੇ, ਜਿਹਦੇ ਵਿੱਚੋਂ ਲਗਭਗ 13,000 ਨੂੰ ਜਿਹੜੇ ਆ ਇਹ ਸਰਟੀਫਿਕੇਟ ਜਾਰੀ ਕੀਤੇ ਜਾ ਚੁੱਕੇ ਆ।
ਇਹਨਾਂ ਸਭ ਬੱਚਿਆਂ ਦੀ ਪ੍ਰੈਪਰੇਸ਼ਨ।
ਕੁਛ ਜਿਹੜੇ ਐਪਲੀਕੇਸ਼ਨ ਵਾਲੇ ਵਿਅਕਤੀ ਨਹੀਂ ਸੀ ਆਏ, ਸੋ ਉਹਨਾਂ ਨੂੰ ਵੀ ਜਿਹੜਾ ਉਹ ਬੁਲਾਇਆ ਜਾ ਰਿਹਾ ਵਾ ਤੇ ਜਿੰਨੇ ਵੀ ਵਿਅਕਤੀ ਡਿਸੇਬਲਡ ਨੇ ਉਹਨਾਂ ਸਾਰਿਆਂ ਨੂੰ ਵੀ ਨੰਬਰ ਜਿਹੜੇ ਆ ਸਰਟੀਫਿਕੇਟ ਦਿੱਤੇ ਜਾਣੇ ਆ, ਤਾਂ ਕਿ ਉਹ ਭਵਿੱਖ ਵਿੱਚ ਜਿਹੜੀਆਂ ਵੀ ਭਗਵੰਤ ਮਾਨ ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ ਨੇ ਉਹ ਸਾਰੀਆਂ ਉਹਨਾਂ ਤੱਕ ਮੁਹੱਈਆ ਹੋ ਸਕਣ। ਇਸ ਤੋਂ ਇਲਾਵਾ ਇੱਕ ਜੋ ਪਿੰਗਲਵਾੜੇ ਦੀ ਬ੍ਰਾਂਚ ਸਰਹਾਲੀ ਵਿਖੇ ਡੈਫ ਐਂਡ ਡੰਬ ਵਿਅਕਤੀਆਂ ਦੀ ਜਿਹੜੀ ਆ ਬੱਚਿਆਂ ਦੀ ਚੱਲ ਰਹੀ ਆ, ਉਹਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਬੱਚਿਆਂ ਨੇ ਖੇਡਾਂ ਦੇ ਵਿੱਚ ਕਾਫੀ ਮੱਲਾਂ ਮਾਰੀਆਂ ਨੇ। ਉਹਨਾਂ ਨੂੰ ਉਤਸ਼ਾਹਤ ਕਰਨ ਦੇ ਵਾਸਤੇ ਵੀ ਅੱਜ ਉਹਨਾਂ ਨੂੰ ਮੈਡਲ ਤੇ ਸਰਟੀਫਿਕੇਟ ਦਿੱਤੇ ਗਏ ਨੇ। ਸੋ ਇਹ
ਕੀ ਨਾਂ ਜੀ ਤੁਹਾਡਾ?
ਲਾਲੀ ਸਿੰਘ।
ਜੋ ਕਿੱਥੋਂ ਆਏ ਜੋ?
ਲਾਲੀ ਸਿੰਘ, ਲਾਲੀ ਸਿੰਘ। ਪੱਖੋਪੁਰ ਤੋਂ ਜੀ।
ਅੱਛਾ, ਤੇ ਇੱਥੇ ਅੱਜ ਤੁਹਾਡੇ ਵਾਸਤੇ ਕੈਂਪ ਲੱਗਾ ਵਾ ਤੇ ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ?
ਸਰ ਜੀ, ਸਾਨੂੰ ਇੰਨਾ ਕੁ ਦੱਸਿਆ ਗਿਆ ਵੀ ਉੱਥੇ Tarntarn ਪਹੁੰਚੋ ਹਸਪੀਟਲ,
ਅਸੀਂ ਭਾਜੀ।
ਅੱਛਾ,
ਨਾ ਆਪਣਾ ਕੋਈ ਪ੍ਰੂਫ ਨਹੀਂ ਦੱਸਿਆ, ਸਿਰਫ ਇੰਨਾ ਕੁ ਸੁਨੇਹਾ ਮਿਲਿਆ ਸਾਨੂੰ ਕਿ ਇੱਥੇ।
ਹਾਂ, ਤੇ ਤੁਸੀਂ ਇਸ ਤਰ੍ਹਾਂ ਆ ਰਹੇ, ਕੋਈ ਤੁਹਾਨੂੰ ਦੱਸਿਆ ਨਹੀਂ ਕਿ ਕੋਈ ਇਹਨਾਂ ਨੇ
ਨਹੀਂ ਕੋਈ ਹੈਗਾ।
ਲੋਕਾਂ ਨੇ?
ਕੁਛ ਨਹੀਂ?
ਹਾਂਜੀ, ਆਉਣ ਜਾਣ ਦੀ ਬਹੁਤ ਸਾਨੂੰ ਤੰਗੀ।
ਨਹੀਂ, ਤੁਹਾਨੂੰ ਕਿਹੜੇ ਬੰਦੇ ਜਾਣਕਾਰੀ ਦਿੱਤੀ? ਅਨਾਉਂਸਮੈਂਟ ਹੋਈ ਸੀ ਕਿ ਵੈਸੇ?
ਉਹਨੇ ਆਪਣਾ ਆਸ਼ਾ ਵਰਕਰਾਂ ਨੇ।
ਆਸ਼ਾ ਵਰਕਰ ਦੱਸਿਆ ਹੁਣ।
ਕੀ ਕਿਹਾ ਸੀ ਉਹਨੇ?
ਕਹਿੰਦੇ ਵੀ Tarntarn ਪਹੁੰਚ ਜਾਓ, ਹੈਂਡੀਕੈਪਟਾਂ ਦਾ ਕੈਂਪ ਲੱਗਾ।
ਕੋਈ ਜਾਣਕਾਰੀ ਦਿੱਤੀ ਹੋਰ ਕੋਈ?
ਨਹੀਂ, ਹੋਰ ਕੋਈ ਗੱਲ ਨਾ ਜੀ।
ਕੋਈ ਆਧਾਰ ਕਾਰਡ ਬਾਰੇ ਜਾਂ ਤੁਹਾਨੂੰ ਕਿਹਾ ਵੀ ਆਹ ਤੁਹਾਨੂੰ ਸਕੀਮ ਆ ਕੋਈ?
ਤੁਸੀਂ ਉਸ ਤਰ੍ਹਾਂ ਹੀ ਆ ਗਏ?
ਹਾਂਜੀ, ਉਸ ਤਰ੍ਹਾਂ ਤੋਂ।
ਪੈਨਸ਼ਨ ਪਹਿਲਾਂ ਮਿਲਦੀ ਤੁਹਾਨੂੰ?
ਹਾਂਜੀ ਹਾਂਜੀ।
ਮਿਲਦੀ ਹੈ।
ਹਾਂਜੀ।
ਹੁਣ ਕੀ ਕਹਿਣਾ ਚਾਹੀਦਾ ਜਿੱਥੇ ਅੱਜ ਵੀ ਖੱਜਲ ਖਰਾਬ ਹੋ ਰਹੇ?
ਸਾਨੂੰ ਸਰ ਜੀ ਜਾਣ ਆਉਣ ਦੀ ਬਹੁਤ ਤੰਗੀ ਹੈ। ਹਾਂਜੀ। ਅਤੇ ਸਾਨੂੰ ਸਾਧਨ ਚਾਹੀਦਾ ਜਿੱਥੇ ਆ ਜਾ ਸਕੀਏ ਅਤੇ ਮਤਲਬ ਬੱਚੇ ਆ ਦੋ ਸਾਡੇ ਅਤੇ ਸਾਨੂੰ ਮੁਸ਼ਕਿਲ ਆਉਂਦੀ।
ਕੀ ਸਹੂਲਤਾਂ ਚਾਹੁੰਦੇ ਜੀ ਤੁਸੀਂ?
ਜੀ, ਕੀ ਨਾਂ ਤੁਹਾਡਾ?
ਜੀ, ਕੀ ਨਾਂ ਤੁਹਾਡਾ?
ਸਰਬਜੀਤ ਕੌਰ, ਪਿੰਡ ਪੱਖੋਪੁਰ।
ਪਿੰਡ? ਇਹ ਅੱਜ ਜਿਹੜਾ ਕੈਂਪ ਲੱਗਿਆ, ਤੁਹਾਨੂੰ ਕਿੱਦਾਂ ਪਤਾ ਲੱਗਾ ਕੀ?
ਸਾਨੂੰ ਆਸ਼ਾ ਵਰਕਰ ਕਹਿੰਦੀ ਸੀ ਵੀ Tarntarn ਅੰਗਹੀਣਾਂ ਨੂੰ ਬੁਲਾਇਆ ਗਿਆ, ਉੱਥੇ ਜਾਓ।
ਅੱਛਾ, ਤੇ ਹਾਂ, ਆਂਗਣਵਾੜੀ ਕੇ ਆਸ਼ਾ ਵਰਕਰ?
ਹਾਂਜੀ। ਨਹੀਂ, ਆਸ਼ਾ ਵਰਕਰ।
ਅੱਛਾ, ਤੇ ਕੀ ਕਹਿੰਦੇ ਸੀ?
ਹਾਂਜੀ, ਕਹਿੰਦੇ ਸੀ Tarntarn ਜਾਓ, ਤੁਹਾਨੂੰ ਬੁਲਾਇਆ ਉੱਥੇ। ਅਸੀਂ ਫਿਰ ਤਾਂ ਕਰਕੇ ਆਏ ਹਾਂ।
ਹੂੰ।
ਸਾਡੇ ਕੋਲ ਕੋਈ ਪ੍ਰੂਫ ਨਹੀਂ ਸੀ। ਸਾਡੇ ਕੋਲ ਜਿਹੜੇ ਘਰ ਪਏ ਸੀ ਪ੍ਰੂਫ, ਅਸੀਂ ਉਹ ਚੁੱਕ ਲਿਆਏ ਹਾਂ। ਸਾਨੂੰ ਇੰਨਾ ਨਹੀਂ ਕਰੀ ਪਤਾ ਵੀ ਕੀ।
ਨਹੀਂ, ਜਾਣਕਾਰੀ ਕੋਈ ਨਹੀਂ ਦਿੱਤੀ ਤੁਹਾਨੂੰ ਕਿਸੇ ਨੇ?
ਹਾਂ, ਜਾਣਕਾਰੀ ਨਹੀਂ ਭਾਜੀ ਦਿੱਤੀ।
ਕੀ ਕਿਹਾ ਤੁਹਾਨੂੰ ਉਹਨਾਂ ਨੇ? ਕੀ ਕਿਹਾ ਤੁਹਾਨੂੰ? ਕੀ ਜਾਣਕਾਰੀ ਦਿੱਤੀ ਜਿਹੜੀ ਅੱਜ?
ਸਾਨੂੰ ਉਹਨੇ ਜਾਣਕਾਰੀ ਇਹੋ ਦਿੱਤੀ ਵੀ Tarntarn ਅੰਗਹੀਣਿਆਂ ਦਾ ਕੰਪ ਵਾ, ਉੱਥੇ ਜਾਓ ਤੇ ਤੁਹਾਡੇ ਵਾਸਤੇ ਬੁਲਾਇਆ ਵਾ।
ਤੁਹਾਨੂੰ ਕਿਹੜੀ ਸਹੂਲਤ ਚਾਹੀਦੀ ਠੀਕ ਆ?
ਸਾਨੂੰ ਕੋਈ ਸੰਦ ਵਾਸਤੇ ਚਾਹੀਦੀ ਆ ਤੇ ਅਸੀਂ ਤੁਰ ਫਿਰ ਸਕਦੇ ਨਹੀਂ।
ਕੀ ਨਾ ਜਿਹੜੇ ਆਸ਼ਾ?
ਉਹਦਾ ਨਾਂ ਸਤਵੀਰ ਆ।
ਹਾਂਜੀ।
ਉਹਦਾ ਨਾਂ ਸਤਵੀਰ।
ਤੁਸੀਂ ਹੁਣ ਆਏ, ਤੁਹਾਨੂੰ ਕੋਈ ਵੀਲ ਚੇਅਰ ਵਗੈਰਾ ਕੁਛ ਨਹੀਂ ਮਿਲਿਆ ਵੀ ਤੁਹਾਨੂੰ ਤੁਹਾਡੇ ਵਾਸਤੇ ਤਾਂ ਕੈਂਪ ਲੱਗਾ?
ਹਾਂ, ਸਾਨੂੰ ਵੀਰੇ ਹਜੇ ਕੁਛ ਨਹੀਂ ਮਿਲਿਆ। ਪਰਚੀ ਕਟਾਉਂਦੇ, ਪਰਚੀ ਵੀ ਨਹੀਂ ਕੱਟੀ।
ਨਹੀਂ ਕੱਢਦੇ ਪਏ?
ਨਹੀਂ।
ਕੀ ਕਹਿੰਦੇ ਕੀ ਆ?
ਉਹ ਕਹਿੰਦੇ ਕਾਰਡ ਬਣਦੇ।